ਵਾਹਿਗੁਰੂ ਜੀ ਕੀ ਫਤਿਹ। Shiromani Gurdwara Parbandhak Committee ਦੀ ਅੱਜ ਐਗਜ਼ੈਕਟਿਵ ਦੀ ਮੀਟਿੰਗ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ, ਮੈਂਬਰ SGPC Singh Sahib Giani Balwant Singh ji Nandgarh, ਉਹ ਅੱਜ ਚਲਾਣਾ ਕਰ ਗਏ। ਉਹਨਾਂ ਦਾ ਸੋਗ ਮਤਾ ਸੀ। ਮੂਲ ਮੰਤਰ ਦੇ ਜਾਪ ਕਰਕੇ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ। ਦੂਸਰਾ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿਉਂਕਿ ਜਿਹੜਾ ਸਾਊਂਡ ਸਿਸਟਮ ਹੈ ਬਹੁਤ ਪੁਰਾਣਾ ਹੋ ਚੁੱਕਾ, ਇਹ ਆਧੁਨਿਕ ਤਕਨੀਕ ਦੇ ਉੱਤੇ ਇਹਨੂੰ ਨਵਾਂ ਸਾਊਂਡ ਸਿਸਟਮ ਕਰਨ ਦੀ, ਲਾਉਣ ਦੀ ਜਿਹੜੀ ਆ ਉਹ ਪ੍ਰਵਾਨਗੀ ਦਿੱਤੀ ਗਈ। ਉਹ ਤੋਂ ਇਲਾਵਾ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ, ਉਹਨੂੰ ਵੀ YouTube social ਜਿਹੜਾ ਸਾਡਾ ਚੈਨਲ ਆ ਉਹ ਤੋਂ ਹੀ ਪ੍ਰਸਾਰਿਤ ਕੀਤਾ ਜਾਇਆ ਕਰੂਗਾ, ਕਿਉਂਕਿ ਦੇਖਣ ਵਿੱਚ ਬਹੁਤ ਸ਼ਿਕਾਇਤਾਂ ਆਈਆਂ ਕਿ ਉਸ ਚੈਨਲ ਦੇ ਵਿੱਚ ਬੜੀ ਵੱਡੇ ਪੱਧਰ 'ਤੇ ਜਿਹੜੀ ਆ ਉਹ ਚੋਰੀ ਕੀਤੀ ਜਾਂਦੀ ਆ। ਇਸ ਕਰਕੇ ਉਹਨੂੰ ਵੀ ਅਸੀਂ ਆਪਣੇ ਇੰਡੀਵਿਜੂਅਲ ਤੌਰ ਦੇ ਉੱਤੇ ਹੁਣ YouTube ਜਿਹੜਾ ਸਾਡਾ Shiromani Gurdwara Parbandhak Committee ਦਾ ਚੈਨਲ ਆ ਉਹ 'ਤੇ ਜਿਹੜਾ ਆ ਉਹ ਕੀਤਾ ਜਾਊਗਾ। ਤੀਸਰਾ ਇੱਕ ਬਹੁਤ ਵੱਡਾ ਅਹਿਮ ਸੀਗਾ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਦੁਆਰਾ ਅਕਾਲੀ ਬੁੰਗਾ ਜਿਹੜਾ ਸੁਲਤਾਨਪੁਰ ਲੋਧੀ ਅਕਾਲ ਬੁੰਗਾ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਉੱਥੇ ਵੱਡੇ ਪੱਧਰ 'ਤੇ ਫਾਇਰਿੰਗ ਕੀਤੀ ਗਈ। ਉਹਦੇ ਲਈ Shiromani Gurdwara Parbandhak Committee ਨੂੰ ਆਦੇਸ਼ ਹੋਇਆ ਸੀ ਕਿ ਉਹ ਕਮੇਟੀ ਬਣਾ ਕੇ ਉਹਦੀ ਸਾਰੀ ਜਿਹੜੀ ਆ ਉਹ ਰਿਪੋਰਟ ਕੀਤੀ ਜਾਵੇ। ਅੱਜ ਉਹ 6 ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਸ ਕਮੇਟੀ ਨੇ, ਜਿਸ 'ਚ ਭਾਈ ਗੁਰਬਖਸ਼ ਸਿੰਘ ਖਾਲਸਾ ਹੈੱਡ ਕਰਦੇ ਸੀ, ਉਹਨਾਂ ਨੇ ਅੱਜ ਰਿਪੋਰਟ ਸੌਂਪ ਦਿੱਤੀ ਆ। ਔਰ ਉਸ ਰਿਪੋਰਟ ਦੇ ਆਧਾਰ 'ਤੇ ਇਹਨਾਂ ਨੇ ਉਸ ਰਿਪੋਰਟ ਬਣਾਉਣ ਲਈ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਔਰ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਸੀ, ਜਿਨ੍ਹਾਂ 'ਤੇ ਪਰਚੇ ਦਰਜ ਕੀਤੇ, ਉਹਨਾਂ ਦੇ ਵੀ ਬਿਆਨ ਰਿਕਾਰਡ ਕੀਤੇ।
ਸਿੰਘ ਸਾਹਿਬ ਗਿਆਨੀ ਬਲਵੀਰ ਸਿੰਘ ਜੀ, ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਇਸੇ ਤਰਜ਼ ਤੇ ਗਿਆਨੀ ਮਾਨ ਸਿੰਘ ਜੀ ਜਿਹੜੇ ਉਹ ਦੂਸਰੇ ਧੜੇ ਤੋਂ ਜਿਨ੍ਹਾਂ ਤੇ ਅਲੈਜ ਕਰਦੇ ਸੀ ਵੀ ਕਬਜ਼ਾ ਕੀਤਾ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਕੁਝ ਜੇਲ੍ਹ ਦੇ ਵਿੱਚ ਜਿਹੜੇ ਸੀਗੇ, ਉਹਨਾਂ ਦੇ ਵੀ ਨਾਲ ਜਾ ਕੇ ਇਹਨੇ ਮੀਟਿੰਗਾਂ ਮੁਲਾਕਾਤਾਂ ਕਰਕੇ ਤੇ ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਕੁਝ ਆਂਢ ਗੁਆਂਢ ਦੇ ਜਿਹੜੇ ਲੋਕ ਸੀ, ਉਹਨਾਂ ਦੇ ਵੀ ਬਿਆਨ ਦਰਜ ਕੀਤੇ। ਉਹ ਤੋਂ ਇਲਾਵਾ ਫਿਰ ਜਿਹੜੇ ਚੈਨਲ ਸੀਗੇ, ਉਹ ਚੈਨਲ ਵਾਲੇ ਦੋ ਬੱਚੇ ਸੀ PTC ਦੇ, ਇੱਕ ਦੀਆਂ ਤਾਂ ਉਂਗਲਾਂ ਹੀ ਤੋੜ ਦਿੱਤੀਆਂ, ਉਂਗਲਾਂ ਵੀ ਬੇਰਹਿਮੀ ਨਾਲ ਤੋੜੀਆਂ। ਕੈਮਰਾ ਖੋਹ ਲਿਆ, ਪਰ ਲੱਕੀਲੀ ਕਹਿ ਲਓ ਵੀ ਕਈ ਵਾਰੀ ਪਿੱਛੇ ਸਬੂਤ ਬੰਦਾ ਛੱਡ ਜਾਂਦਾ। ਉਹਨਾਂ ਦੇ ਕੋਲ ਇੱਕ ਹੋਰ ਵੀਡੀਓ ਸੀ ਜਿਹੜੀ ਉਹਨੇ ਮੌਕੇ ਤੇ ਰਿਕਾਰਡ ਕੀਤੀ ਆ, ਉਹ ਵੀ ਸਾਨੂੰ ਉਹਨੇ ਪੈਨ ਡਰਾਈਵ ਪਾ ਕੇ ਸਾਡੇ ਸਪੁਰਦ ਕੀਤੀ ਆ। ਉਹਦੇ ਵਿੱਚ ਲਗਭਗ 1000 ਤੋਂ ਉੱਤੇ ਆਟੋਮੈਟਿਕ ਵੈਪਨਾਂ ਨਾਲ ਗੋਲੀਆਂ ਚੱਲੀਆਂ। ਇਸੇ ਤਰਜ਼ ਤੇ SSP ਤੇ DC ਸਾਹਿਬ ਨੂੰ ਵੀ ਇਹਨੇ ਸੰਪਰਕ ਕੀਤਾ, ਇੱਥੋਂ ਚਿੱਠੀਆਂ ਵੀ ਅਸੀਂ ਲਿਖੀਆਂ। DC ਸਾਹਿਬ ਨੇ ਕਿਹਾ ਕਿ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਤੇ SSP ਸਾਹਿਬਾਂ ਤਾਂ ਮਿਲੀ ਨਹੀਂ, ਉਹ ਕਹਿੰਦੇ ਕਿਧਰੇ ਚਲ ਗਏ, 2, 3, 4 ਦਿਨ ਉਹਨਾਂ ਨੂੰ ਉਡੀਕਦੇ ਵੀ ਰਹੇ। ਹੋਰ ਵੀ ਜਿੰਨੇ ਅਧਿਕਾਰੀ ਸੀ, ਉਹ ਵੀ ਸਾਰੇ ਉਡੀਕਦੇ ਰਹੇ। ਪਰ ਇਸ ਰਿਪੋਰਟ ਦੇ ਵਿੱਚ ਇਹਨਾਂ ਨੇ ਜਿਹੜਾ ਵਰਣਨ ਕੀਤਾ, ਕਿਉਂਕਿ ਉਹ ਸਿੰਘ ਸਾਹਿਬ ਨੇ ਪਰਸੋਂ ਨੂੰ ਆਉਣਾ, ਉਹਨਾਂ ਦੇ ਸਪੁਰਦ ਕੀਤੀ ਜਾਊਗੀ। ਮੁੱਖ ਤੌਰ ਤੇ ਤਿੰਨ ਸਵਾਲ ਸੀਗੇ। ਪਹਿਲਾ ਸਵਾਲ ਵੀ ਗੁਰੂ ਘਰ ਦੇ ਵਿੱਚ ਜਿਹੜੀ ਰਹਿਤ ਮਰਿਆਦਾ, ਉਹਦੀ ਉਲੰਘਣਾ ਹੋਈ ਆ। ਦੇ ਹੁਕਮ ਦੇ ਨਾਲ ਪੁਲਿਸ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੋਈ, ਜਦ ਕਿ ਅੰਦਰਲੇ ਪਾਸੇ ਕਿਸੇ ਪੱਖ ਤੋਂ ਵੀ ਕੋਈ ਸ਼ੋਰ ਸ਼ਰਾਬਾ ਜਾਂ ਕੋਈ ਚੁਣੌਤੀ ਨਹੀਂ ਸੀ, ਤੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਹੇ ਸੀ। ਤੇ ਤੀਸਰਾ ਫਿਰ ਬੂਟਾਂ ਸਮੇਤ ਅੰਦਰ ਜਾ ਕੇ ਉੱਥੇ ਤਾਬੜ ਤਾਬੜ ਗੋਲੀਆਂ ਚਲਾਉਣੀਆਂ, ਉਹ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਸੀ। ਇਹਨੀ ਰਿਪੋਰਟ ਦੇ ਵਿੱਚ ਉਹ ਸਾਰਾ ਵਰਣਨ ਕਰ ਦਿੱਤਾ। ਔਰ ਇਹ ਵੀ ਇਹਨੇ ਵਰਣਨ ਕੀਤਾ ਕਿ ਅੱਜ ਤੱਕ ਸਰਕਾਰ ਇਸ ਮਸਲੇ ਤੇ ਚੁੱਪ ਬੈਠੀ ਆ। ਅਕਸਰ ਦੇਖਣੇ ਵਿੱਚ ਆਇਆ ਵੀ ਜਿੱਲੇ ਕਿਸੇ ਹੋਰ ਪਾਸੇ ਕੋਈ ਬੇਅਦਬੀ ਹੋਵੇ, ਹੋਰ ਝਗੜਾ ਹੋਵੇ, ਬੜੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਬਾਹਾਂ ਟੰਗ ਟੰਗ ਕੇ ਜਾ ਕੇ ਉੱਥੇ ਬਿਆਨ ਕਰਦੇ ਹਾਂ।
ਪਰ ਇੱਥੇ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ 2-3 ਦਿਨ ਬਾਅਦ ਸੀ ਤੇ ਇੱਥੇ ਕੋਈ ਮਰਿਆਦਾ ਦਾ ਨਹੀਂ ਕਿਸੇ ਨੇ ਧਿਆਨ ਕੀਤਾ, ਗੋਲੀਆਂ ਚਲਾਉਣ ਦਾ ਕਿਸੇ ਨੇ ਨਹੀਂ ਧਿਆਨ ਕੀਤਾ। ਇਸ ਤੌਰ ਤੇ ਸਿੱਧੇ ਤੌਰ ਦੇ ਉੱਤੇ ਇਹਨਾਂ ਨੇ ਅੱਜ ਜਿਹੜੀ ਉਹ ਰਿਪੋਰਟ ਦਿੱਤੀ ਆ, ਉਹ ਦੇਵਾਂਗੇ ਤਾਂ ਅਸੀਂ ਅਕਾਲ ਤਖਤ ਨੂੰ। ਇਹਨਾਂ ਨੇ ਜਿਹੜਾ ਮੁੱਖ ਤੌਰ ਤੇ ਕੋਈ ਦੋਸ਼ੀ ਆ, ਉਹ ਹੀ ਨਹੀਂ ਅੱਜ ਨਿਰਧਾਰਤ ਕਰ ਦਿੱਤਾ। ਉਹ ਰਿਪੋਰਟ ਹੁਣ ਸਿੰਘ ਸਾਹਿਬ ਦੇ ਆਇਆਂ ਤੇ ਦਿਆਂਗੇ ਵੀ ਇਹ ਜਿਹੜਾ ਕਾਰਜ ਆ ਬੜਾ ਵੱਡਾ ਬੇਅਦਬੀ ਦਾ। ਇਹ ਵੀ ਆਪਾਂ ਅਕਸਰ ਦੇਖਦੇ ਹਾਂ ਕਿ ਕਈ ਗੱਲਾਂ ਜਿਹੜੀਆਂ ਪਹਿਲੇ ਹੋਈਆਂ, ਕੋਈ 10 ਸਾਲ ਪਹਿਲਾਂ, 20 ਸਾਲ ਪਹਿਲਾਂ, ਉਹਨੂੰ ਤਾਂ ਬੜੇ ਜ਼ੋਰ ਨਾਲ ਚੱਕਦੇ। ਤੇ ਅੱਜ ਸਰਕਾਰ ਜਿਹੜੀ ਉਹ ਬੌਣੀ ਹੋ ਗਈ ਕਿ ਅੰਦਰ ਕੋਈ ਝਗੜਾ ਨਹੀਂ, ਅੰਦਰੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਤੇ ਫਿਰ ਅੰਦਰ ਐਂਟਰ ਹੋ ਜਾਣਾ ਬਗੈਰ ਸਪੀਕਰ, ਬਗੈਰ ਵਾਰਨਿੰਗ ਤੋਂ, ਤੇ ਫਿਰ ਅੰਦਰ ਬੂਟਾਂ ਸਮੇਤ ਜਾਣਾ ਤੇ ਫਿਰ ਅੰਦਰ ਜਾ ਕੇ ਬੇਅਦਬੀ ਕਰਨੀ। ਔਰ ਉਹਦਾ ਸਭ ਤੋਂ ਵੱਡਾ ਜਿਹੜਾ ਪੱਖ ਆ, ਉਹ ਆ ਵੀ ਅੰਦਰ ਅੱਥਰੂ ਗੈਸ ਦੇ ਜਿਹੜੇ ਉਹ ਸੈੱਲ ਸਿੱਟੇ ਗਏ ਅੰਦਰ, ਅਖੰਡ ਪਾਠ ਸਾਹਿਬ ਉਹ ਵੀ ਖੰਡਿਤ ਹੋਏ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਪਰ ਕਿਉਂਕਿ ਸਰਕਾਰ ਆ, ਪੁਲਿਸ ਇੰਨੀ ਸੀ ਉੱਥੇ, ਜੋ ਲੋਕਾਂ ਨੇ ਦੱਸਿਆ ਕਿ ਬਹੁਤ ਵੱਡੀ ਪੱਧਰ ਤੇ ਜਿਹੜੀ ਉਹ ਫੋਰਸ ਉੱਥੇ ਇਕੱਠੀ ਕੀਤੀ ਸੀ। ਮੈਂ ਰਿਪੋਰਟ ਤੋਂ ਇਲਾਵਾ ਵੀ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਕਿਹੜਾ ਅੰਦਰ ਉੱਥੇ ਐਡਾ ਵੱਡਾ ਜਿਹੜਾ ਆ ਉਹ ਦੁਖਾਂਤ ਵਾਪਰ ਗਿਆ ਸੀ, ਜਿਹਦੇ ਲਈ ਐਡੀ ਵੱਡੇ ਪੱਧਰ ਦੇ ਉੱਤੇ ਕੀਤੇ ਉਹ ਪੁਲਿਸ। ਤੇ ਮੈਂ ਸਾਡੀਆਂ ਜਿਹੜੀਆਂ ਜਥੇਬੰਦੀ ਬੁੱਢਾ ਦਲ ਦੀ, ਉਹਨਾਂ ਨੂੰ ਵੀ ਕਹਿਣੀ ਤਾਕੀਦ ਕਰਨੀ ਚਾਹੁੰਦਾ ਵੀ ਤੁਹਾਡੇ ਨਾਲ ਨਹੀਂ ਕੋਈ ਵੀ, ਕਿਉਂਕਿ ਅਕਸਰ ਮੈਂ ਦੇਖਦਾ ਬਹੁਤ ਸਾਰੇ ਗੁਰਦੁਆਰਿਆਂ ਦੇ ਕਈ ਵਾਰੀ ਜਥੇਬੰਦੀਆਂ ਦੇ ਝਗੜੇ ਚੱਲਦੇ ਆ। ਸਾਡਾ ਕੇਵਲ ਤਾਂ ਕੇਵਲ ਵਿਰੋਧ ਸਰਕਾਰ ਦੇ ਨਾਲ ਆ ਕਿ ਸਰਕਾਰ ਐਂਟਰ ਹੋਈ ਤੇ ਕਿਉਂ ਹੋਈ, ਕਿਉਂਕਿ ਗੁਰਦੁਆਰਾ ਸਾਹਿਬਾਨ ਦਾ ਕੋਈ ਪ੍ਰਬੰਧ ਦਾ ਸੰਬੰਧ ਸੀ, ਸ੍ਰੀ ਅਕਾਲ ਤਖਤ ਨੂੰ ਕਹਿ ਦਿੰਦੇ, ਸ਼੍ਰੋਮਣੀ ਕਮੇਟੀ ਨੂੰ ਕਹਿ ਦਿੰਦੇ, ਬੈਠ ਕੇ ਅੱਗੇ ਵੀ ਆਪਾਂ ਹੱਲ ਸਾਰੇ ਕਰਦੇ ਹੀ ਹਾਂ, ਪਰ ਹੱਲ ਕਰਨ ਦੀ ਬਜਾਏ ਸਿੱਧਾ ਜਾ ਕੇ ਐਂਟਰ ਹੋਣਾ। ਸੋ ਜਥੇਬੰਦੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਸਤਿਕਾਰ ਤੇ ਆ, ਪਰ ਜਿੱਥੇ ਮਰਿਆਦਾ ਦਾ ਉਲੰਘਣ ਹੋਵੇ, ਉੱਥੇ Shiromani Gurdwara Parbandhak Committee ਜ਼ਰੂਰ ਬੋਲਦੀ ਆ। ਸੋ ਸਰਕਾਰ ਨੇ ਜੋ ਕੀਤਾ ਉਹ ਵਾਜਬ ਨਹੀਂ ਕੀਤਾ। ਸੋ ਉਹ ਇੱਕ ਰਿਪੋਰਟ ਜਿਹੜੀ ਸੀ ਅੱਜ, ਉਹ ਵੀ ਨਸ਼ਰ ਕੀਤੀ ਗਈ। ਇੱਕ ਪਿਛਲੇ ਦਿਨੀਂ ਕਿਉਂਕਿ ਇੱਕ ਦੇਖਣ ਵਿੱਚ ਆਇਆ ਸੀ ਕਿ ਸਿਰਪਾਉ ਦੀ ਬਹੁਤ ਵੱਡੇ ਪੱਧਰ ਤੇ ਮਰਿਆਦਾ ਦਾ ਉਲੰਘਣ ਹੁੰਦਾ। ਉਹਦੇ ਲਈ ਭਾਵੇਂ ਅਸੀਂ ਪਹਿਲਾਂ ਵੀ ਆ ਪੰਦਰਵਾੜੇ 'ਚ ਕਿਹਾ ਸੀ ਵੀ ਇਹ ਨਾ ਕੀਤਾ ਜਾਵੇ। ਹੁਣ ਅੱਜ ਐਗਜ਼ੈਕਟਿਵ ਨੇ ਸਾਰੇ ਇੱਕ ਮੁੱਠ ਹੋ ਕੇ ਕਿ ਜਿਹੜੇ ਸਿਰਪਾਉ ਆ ਕਿਹਨੂੰ ਦਿੱਤੇ ਜਾਣੇ ਆ ਤੇ ਕਿਹਨੇ ਦੇਣੇ ਆ, ਇਹ ਮਰਿਆਦਾ ਦਾ ਜ਼ਰੂਰ ਅੱਜ ਧਿਆਨ ਰੱਖਦੇ ਹੋਏ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਇਹ ਬੇਨਤੀ ਕਰਦੇ ਹਾਂ ਤੇ Shiromani Gurdwara Parbandhak Committee ਦੇ ਸਾਰੇ ਸਥਾਨਾਂ ਨੂੰ ਕਿ ਮੇਨ ਤੌਰ ਤੇ ਸਤਿਗੁਰੂ ਜੀ ਦੇ ਜੋਤੀ ਜੋਤ ਦਿਵਸ, ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਜਾਂ ਸਤਿਗੁਰੂ ਜੀ ਦੀ ਗੁਰਤਾ ਗੱਦੀ ਦੇ ਸਾਰੇ ਦਿਹਾੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਉਹ ਮਨਾਏ ਜਾਂਦੇ ਆ। ਹੁਣ ਸਿਰਫ ਅੰਦਰਲੇ ਪ੍ਰਬੰਧ ਦੇ ਵਿੱਚ ਜਿਹੜੇ ਸਾਡੇ ਗ੍ਰੰਥੀ ਆ ਜਾਂ ਸਾਡੇ ਕੀਰਤਨੀਏ, ਉਹਨਾਂ ਨੂੰ ਸਿਰਪਾਉ ਦਿੱਤੇ ਜਾਣਗੇ। ਬਾਕੀ ਸਾਰੇ ਇੱਕ ਟੱਕੋਂ ਜਿਹੜੇ ਸਾਡੇ ਕੋਈ ਮਹਾਂਪੁਰਸ਼ ਸਤਿਕਾਰ, ਜਥੇਬੰਦੀਆਂ ਦੇ ਸਤਿਕਾਰ ਤੇ ਆ, ਉਹਨਾਂ ਨੂੰ ਦਿੱਤਾ ਜਾਊਗਾ, ਜਿਨ੍ਹਾਂ ਦਾ ਸਿੱਖੀ ਦੇ ਵਿੱਚ ਯੋਗਦਾਨ ਆ। ਆਮ ਕਰਕੇ ਜਿਹੜੀ ਹੁੰਦੀ ਸੀ ਵੀ ਹਰੇਕ ਬੰਦਾ ਹੀ ਮੋਹਰ ਨੂੰ ਸਿਰ ਕਰ ਲਵੇ, ਇਹ ਜਿਹੜੇ ਸਿਰਪਾਉ ਬਿਲਕੁਲ ਟੋਟਲੀ ਬੰਦ। ਤੇ Shiromani Gurdwara Parbandhak Committee ਇਸ ਖਰਚ ਦੇ ਵਿੱਚੋਂ ਜਿਹੜੇ ਇਹ ਹੁੰਦੇ ਸੀ, ਉਹਦੇ ਵਿੱਚੋਂ ਇੱਕ, ਹੁਣ ਮੈਂ ਹਾਲੇ ਬੋਲਣਾ ਨਹੀਂ ਕਿਉਂਕਿ ਮੇਰੀ ਆਦਤ ਆ ਵੀ ਜਿਹੜੇ ਕੁਛ ਨਾ ਕੁਛ ਕਰ ਲਈਏ ਫੇਰ ਬੋਲੀਏ, ਉਹ ਕਿਸੇ ਚੰਗੇ ਪਾਸੇ ਦੇ ਵਿੱਚ ਲਾਵਾਂਗੇ ਤਾਂ ਕਿ ਕੌਮ ਦਾ ਜਿਹੜਾ ਉਜਲਾ ਭਵਿੱਖ ਹਰਿਆਵਲ ਦਸਤਾ ਆ, ਜਿਹੜੇ ਬੱਚੇ ਬੱਚੀਆਂ ਅੱਜ ਵਿਦੇਸ਼ਾਂ ਨੂੰ ਦੌੜਦੇ ਆ, ਭਾਵੇਂ ਅਸੀਂ ਅਕੈਡਮੀ ਪਹਿਲਾਂ ਵੀ ਸ਼ੁਰੂ ਕਰ ਲਈ ਆ, ਪਰ ਹੋਰ ਵੀ ਇੱਕ ਸ਼ੁਰੂ ਕਰਾਂਗੇ ਤਾਂ ਕਿ ਬੱਚਿਆਂ ਦਾ ਰੁਝਾਨ ਇਹਦੇ ਵੱਲ ਵੱਧ ਸਕੇ। ਦੂਸਰਾ, ਕਿਉਂਕਿ ਭਾਵੇਂ ਉਹ ਸਾਡੇ ਪ੍ਰਬੰਧ ਨਾਲ ਸੰਬੰਧਿਤ ਆ, ਪਰ ਕਿਉਂਕਿ ਤੁਸੀਂ ਵੀ ਪ੍ਰਬੰਧ ਦਾ ਹਿੱਸਾ ਆ, ਤੁਸੀਂ ਮੀਡੀਆ ਆ, ਤੇ ਮੀਡੀਆ ਕਈ ਵਾਰੀ ਹਰ ਤਰ੍ਹਾਂ ਦੇ ਬੰਦੇ ਜਿਹੜੇ ਹੁੰਦੇ ਸੁਸਾਇਟੀ ਦੇ ਵਿੱਚ, ਕੋਈ ਕਿਸੇ ਢੰਗ ਦਾ, ਕੋਈ ਕਿਸੇ ਢੰਗ ਦਾ। ਪਰ ਸਤਿਗੁਰੂ ਜੀ ਨੇ ਇੱਕ ਮਰਿਆਦਾ ਨਿਰਧਾਰਤ ਕੀਤੀ ਤੇ ਖਾਸ ਕਰਕੇ Shiromani Gurdwara Parbandhak Committee ਦੇ ਗੁਰਦੁਆਰਿਆਂ 'ਚ ਉਹ ਅਸੀਂ ਸਕੱਤਰ ਸਾਹਿਬ ਤਾਂ ਸਾਰਿਆਂ ਨੂੰ ਕਨਵੇ ਕਰਨਗੇ ਕਿ ਜਿੰਨੇ ਸਾਡੇ ਗ੍ਰੰਥੀ ਸਾਹਿਬਾਨ ਅੰਦਰਲੇ ਪ੍ਰਬੰਧ ਦੇ ਵਿੱਚ ਆ, ਉਹ ਖਾਸ ਕਰਕੇ ਜਿਹੜੀ ਸਾਡੀ ਮਰਿਆਦਾ ਚੱਲਦੀ ਆ, ਅੰਮ੍ਰਿਤਸਰੀ ਪਜਾਮਾ, ਜਿਹਨੂੰ ਝੋਲੀ ਵਾਲਾ ਪਜਾਮਾ ਕਹਿ ਦਿੰਦੇ, ਜਾਂ ਚੂੜੀਦਾਰ ਪਜਾਮਾ, ਇਹ ਬਿਲਕੁਲ ਯਕੀਨੀ ਬਣਾਉਣਗੇ ਕਿ ਕੋਈ ਵੀ ਜਿਹੜਾ ਗ੍ਰੰਥੀ ਸਿੰਘ ਉਹ ਅੱਜ ਕੱਲ੍ਹ ਦਾ ਮਾਡਰਨ ਫੈਸ਼ਨ ਕਿ ਪੈਂਟ ਕਾਟ ਜੇ ਜਿੱਦਾਂ ਉਹ ਅੱਜ ਕੱਲ੍ਹ ਪੈਂਟ ਟਾਈਪ ਬਣ ਗਿਆ, ਉਹ ਪਾਉਂਦੇ ਆ, ਉਹ ਬਿਲਕੁਲ ਬੰਦ। ਤੇ ਅੰਦਰਲੇ ਪ੍ਰਬੰਧ ਵਾਲੇ ਖਾਸ ਤੌਰ ਦੇ ਉੱਤੇ ਸਾਰੇ ਉਹ ਯੂਨੀਫਾਰਮ ਆਫ ਕੋਡ ਜਿਹੜਾ ਗ੍ਰੰਥੀ ਸਿੰਘਾਂ ਤੇ ਆ ਚੱਲਿਆ ਆਉਂਦਾ ਸਮਾਂ, ਉਹ ਲਾਗੂ ਕੀਤਾ ਜਾਊਗਾ ਤੇ ਰਾਗੀ ਸਿੰਘਾਂ ਤੇ ਵੀ, ਤਾਂ ਕਿ ਇਹ ਇੱਕ ਮਰਿਆਦਾ ਜਿਹੜੀ ਆ, ਇਹ ਮਰਿਆਦਾ ਸਤਿਗੁਰੂ ਨੂੰ ਸਮਰਪਿਤ ਆ, ਇਹ ਤੁਹਾਡੀ ਮੇਰੀ ਨਹੀਂ। ਤੇ ਕਈ ਵਾਰੀ ਆਪਾਂ ਫਿਰ ਸਵਾਲ ਵੀ ਬਾਵੇਲੇ ਖੜ੍ਹੇ ਕਰ ਲੈਂਦੇ ਆ, ਪਰ ਕਿਉਂਕਿ ਇਹ ਗੁਰੂ ਘਰ ਦੇ ਅੰਦਰ ਕੀਰਤਨ ਕਰਨ ਵਾਲੇ ਦੀ ਮਰਿਆਦਾ ਆ, ਗੁਰੂ ਸਾਹਿਬ ਦੀ ਸੇਵਾ ਕਰਨ ਵਾਲੇ ਵਜ਼ੀਰ ਦੀ ਮਰਿਆਦਾ ਆ, ਉਹ ਮਰਿਆਦਾ ਜਿਹੜੀ ਆ ਉਹ ਜ਼ਰੂਰ ਜਿਹੜੀ ਲਾਗੂ ਕੀਤੀ ਜਾਊ।
ਦੂਸਰਾ, ਇੱਕ ਪਿਛਲੇ ਦਿਨੀਂ ਅਸੀਂ ਫੈਸਲਾ ਕੀਤਾ ਸੀ, ਕਿਉਂਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਪਟਨਾ ਸਾਹਿਬ ਦੀ ਧਰਤੀ ਤੇ ਮਨਾਇਆ ਜਾਂਦਾ, ਮਨਾਉਂਦੇ ਭਾਵੇਂ ਆਪਾਂ ਪੰਜਾਬ ਵਿੱਚ ਵੀ ਆ ਸਾਰੇ, ਪਰ ਅਸੀਂ ਇਸ ਸਾਲ ਫੈਸਲਾ ਕੀਤਾ ਤੇ ਗਾਹਾਂ ਤੋਂ ਲਗਾਤਾਰ ਇਹ ਐਵੇਂ ਹੀ ਲਾਗੂ ਰਹੂਗਾ ਕਿ 17 ਤਰੀਕ ਨੂੰ, 17 ਜਨਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹਨੂੰ ਜਿੱਦਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉਸੇ ਤਰਜ਼ ਦੇ ਉੱਤੇ ਇਹਨੂੰ ਵੱਡੇ ਪੱਧਰ ਤੇ ਮਨਾਇਆ ਜਾਊਗਾ। ਉੱਥੇ 16 ਤਰੀਕ ਨੂੰ ਕਵੀ ਦਰਬਾਰ, ਢਾਡੀ ਦਰਬਾਰ, ਗੱਤਕੇ ਦੇ ਜੌਹਰ ਤੇ 17 ਤਰੀਕ ਨੂੰ ਰਾਤ ਨੂੰ ਆਤਿਸ਼ਬਾਜ਼ੀ, ਦੀਪਮਾਲਾ ਤੇ ਦਿਨ ਦੇ ਸਾਰੇ ਜਿਹੜੇ ਗੁਰਮਤਿ ਦੇ ਉਹ ਸਮਾਗਮ ਚੱਲਣਗੇ। ਤੇ ਇਹਦੇ ਲਈ ਉਚੇਚੇ ਤੌਰ ਤੇ 10 ਤਰੀਕ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਇੱਕ ਮਹਾਨ ਕੀਰਤਨ, ਆਪਣੇ ਨਗਰ ਕੀਰਤਨ ਜਿਹੜਾ ਆ, ਉਹ ਜਿਹੜਾ ਉੱਥੋਂ ਸ਼ੁਰੂ ਹੋਊਗਾ, ਚਾਲੇ ਪਾਊਗਾ। ਔਰ ਉਹਦੇ ਵਿੱਚ ਜਿੱਥੇ ਸਤਿਗੁਰੂ ਜੀ ਦੇ ਸਰੂਪ ਬਿਰਾਜਮਾਨ ਹੋਣਗੇ, ਉੱਥੇ ਨਾਲ ਸਤਿਗੁਰੂ ਜੀ ਦੇ ਸ਼ਾਸਤਰ ਜਿਹੜੇ ਆ, ਉਹ ਗੱਡੀ ਵੀ ਨਾਲ ਚੱਲੂਗੀ। ਤੇ ਇਹਦਾ ਰੂਟ ਜਿਹੜਾ ਰੱਖਿਆ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ, ਜਿਹੜਾ ਲਗਭਗ 600 ਕਿਲੋਮੀਟਰ ਆ, ਉਹ ਅਸੀਂ ਰੱਖਿਆ ਸਾਰਾ ਹੀ। ਪਹਿਲੇ ਦਿਨ ਦਾ ਪੜਾਅ ਜਿਹੜਾ ਆ, ਉਹ ਤੁਹਾਡਾ 10 ਤੋਂ ਸ਼ੁਰੂ ਹੋ ਕੇ ਰਾਤ ਦਾ ਵਿਸ਼ਰਾਮ ਗੁਰਦੁਆਰਾ ਚਮਕੌਰ ਸਾਹਿਬ ਕਤਲਗੜ੍ਹ ਸਾਹਿਬ ਵਿਖੇ, 11 ਨੂੰ ਸ਼ੁਰੂ ਹੋ ਕੇ ਚਮਕੌਰ ਸਾਹਿਬ ਤੋਂ ਗੁਰਦੁਆਰਾ ਆਲਮਗੀਰ ਪਾਤਸ਼ਾਹੀ 10ਵੀਂ, ਤੇ ਉੱਥੋਂ ਫਿਰ 12 ਤਰੀਕ ਨੂੰ ਮੰਜੀ ਸਾਹਿਬ ਆਲਮਗੀਰ ਤੋਂ ਚਾਲੇ ਪਾ ਕੇ ਇਹ ਮਹਾਨ ਨਗਰ ਕੀਰਤਨ ਜਿਹੜਾ ਆ ਗੁਰਦੁਆਰਾ ਮਹਿੰਦੀਆਣਾ, ਪਹਿਲਾਂ ਅਸੀਂ ਤਖਤੂਪੁਰ ਸੀ, ਉੱਥੇ ਪ੍ਰਬੰਧ ਘੱਟ ਆ, ਉੱਥੇ ਰਾਤ ਦਾ ਵਿਸ਼ਰਾਮ, ਫਿਰ ਮਹਿੰਦੀਆਣਾ ਗੁਰਦੁਆਰੇ ਤੋਂ ਚੱਲ ਕੇ ਗੁਰਦੁਆਰਾ ਗੰਗਸਰ ਜੈਤੋ, ਜਿਹੜੀ ਆਪਾਂ ਸ਼ਤਾਬਦੀ ਵੀ ਮਨਾਉਣੀ ਆ ਫਰਵਰੀ ਦੇ ਮਹੀਨੇ ਦੇ ਵਿੱਚ, ਉੱਥੇ। ਫਿਰ 14 ਨੂੰ ਗੰਗਸਰ ਜੈਤੋ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ, ਤੇ ਇਸੇ ਤਰ੍ਹਾਂ ਦਰਬਾਰ ਸਾਹਿਬ ਤੋਂ ਚੱਲ ਕੇ ਮੁਕਤਸਰ ਤੋਂ ਫਿਰ ਗੁਰਦੁਆਰਾ ਹਾਜੀ ਰਤਨ ਬਠਿੰਡਾ, ਤੇ 16 ਨੂੰ ਹਾਜੀ ਰਤਨ ਬਠਿੰਡਾ ਤੋਂ ਚੱਲ ਕੇ ਦਮਦਮਾ ਸਾਹਿਬ ਇਹਦੀ ਸਮਾਪਤੀ ਸੰਪੂਰਨਤਾ ਹੋਊਗੀ। ਇਹਦੇ ਵਿੱਚ ਅਸੀਂ ਕਿਉਂਕਿ ਇਸ਼ਤਿਹਾਰ ਛਾਪੇ ਆ, ਉਹਨਾਂ ਦੇ ਵਿੱਚ ਵੇਰਵਾ ਵੀ ਦੇ ਦਿੱਤਾ ਵੀ ਕਿੱਥੇ ਕਿੱਥੇ ਇਹਨਾਂ ਦੇ ਪੜਾਅ ਹੋਣਗੇ। ਸਮੁੱਚੀ ਸੰਗਤ ਨੂੰ ਬੇਨਤੀ ਕਰਦਾ, ਸਾਰੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਤੇ ਖਾਸ ਕਰਕੇ ਮੀਡੀਏ ਵਾਲੇ, ਅਸੀਂ ਯਤਨ ਤਾਂ ਕਰਾਂਗੇ ਆਪਣੇ ਤੌਰ ਤੇ ਵੀ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਆਪਾਂ ਯੋਗਦਾਨ ਪਾਈਏ, ਕਿਉਂ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਾਂ ਪਿਛਲੇ ਦਿਨੀਂ ਹੁਣ ਮਨਾ ਕੇ ਹਟੇ ਹਾਂ ਰਾਏਕੋਟ ਦੀ ਧਰਤੀ ਤੇ ਜੋੜ ਮੇਲਾ, ਜਿਹੜਾ 3 ਦਿਨ, 3, 4 ਤੇ 5 ਤਰੀਕ ਨੂੰ ਚੱਲਿਆ।
ਇਹ ਉਹ ਸਥਾਨ ਹੈ ਜਿੱਥੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲ ਰਾਜ ਦੀ ਜੜ੍ਹ ਪੱਟੀ ਸੀ ਤੇ ਜਿੱਥੋਂ ਇਸ ਭਾਰਤ, ਆਜ਼ਾਦ ਭਾਰਤ ਦੀ ਜਿਹੜੀ ਆਪਣੇ ਗੁਲਾਮੀ ਤੋੜਨ ਲਈ ਸਤਿਗੁਰੂ ਜੀ ਨੇ ਆਜ਼ਾਦੀ ਦੀ ਲੜਾਈ ਵੀ ਸ਼ੁਰੂ ਕੀਤੀ ਸੀ।